ਅਸਮਾਨੋਂ ਵਰ ਰਹੀ ਅੱਗ, ਧਰਤੀ ਦਾ ਸੀਨਾ ਰਿਹਾ ਸੁੱਕ, ਸੜ ਮਰ ਰਹੇ ਬੇਜ਼ੁਬਾਨ, ਕੁਦਰਤ ਕਦੋਂ ਹੋਵੇਗੀ ਮਿਹਰਬਾਨ? ਜੀ ਹਾਂ, ਇਹ ਸਵਾਲ ਕਿ ਮਨੁੱਖ ਤੇ ਕੀ ਜਾਨਵਰ, ਹਰ ਕਿਸੇ ਦੇ ਜ਼ਿਹਨ 'ਚ ਉਬਾਲੇ ਮਾਰ ਰਿਹਾ ਹੈ, ਕਿਉਂਕਿ ਇਸ ਵਾਰ ਕੁਦਰਤ ਦਾ ਇੰਨਾ ਕਹਿਰ ਕਈ ਦਹਾਕਿਆਂ ਬਾਅਦ ਵੇਖਣ ਨੂੰ ਮਿਲ ਰਿਹਾ ਹੈ। ਮੋਹਾਲੀ ਦੇ ਪਿੰਡ ਪੜੱਛ ਨੇੜੇ ਬਣੇ ਡੈਮ ਦੇ ਆਲੇ ਦੁਆਲੇ ਦੇ ਇਲਾਕੇ ਵਿੱਚ ਤਾਂ ਕੁਦਰਤ ਹੋਰ ਵੀ ਕਹਿਰਬਾਨ ਹੋ ਗਈ ਹੈ। ਡੈਮ ਵਿੱਚ ਪਾਣੀ ਪੂਰੀ ਤਰ੍ਹਾਂ ਸੁੱਕ ਚੁੱਕਾ ਹੈ ਤੇ ਜ਼ਮੀਨ ਵਿੱਚ ਫੁੱਟ-ਫੁੱਟ ਡੂੰਘੀਆਂ ਪਈਆਂ ਤਰੇੜਾਂ ਕੁਦਰਤ ਦੇ ਕਹਿਰ ਨੂੰ ਬਿਆਨ ਕਰ ਰਹੀਆਂ ਨੇ। ਹਾਲਾਤ ਇਹ ਨੇ ਕਿ ਇਸ ਡੈਮ ਦੇ ਆਲੇ ਦੁਆਲੇ ਦਾ ਕਰੀਬ ਦਸ ਕਿਲੋਮੀਟਰ ਇਲਾਕਾ ਜੰਗਲੀ ਜੀਵਾਂ ਦਾ ਘਰ ਹੈ, ਜਿਨ੍ਹਾਂ ਲਈ ਇਸ ਡੈਮ ਦਾ ਪਾਣੀ ਜੀਵਨ ਜਿਉਣ ਦਾ ਮੁੱਖ ਸਰੋਤ ਹੈ। ਪਰ ਇਸ ਵਾਰ ਪਏ ਸੋਕੇ ਕਾਰਨ ਹੁਣ ਤੱਕ ਛੇ ਸੌ ਤੋਂ ਵੱਧ ਜੰਗਲੀ ਜੀਵ ਤੜਫ-ਤੜਫ ਕੇ ਆਪਣੀ ਜਾਨ ਗਵਾ ਚੁੱਕੇ ਨੇ। ਜਾਨਵਰਾਂ ਦੀ ਬਦਹਾਲੀ ਬਿਆਨ ਕਰ ਰਹੀਆਂ ਨੇ ਇਹ ਤਸਵੀਰਾਂ, ਦੱਸ ਰਹੀਆਂ ਨੇ ਕਿ ਇਹ ਬੇਜ਼ੁਬਾਨ ਪਾਣੀ ਦੀ ਕਮੀ ਤੇ ਤੇਜ਼ ਗਰਮੀ ਕਾਰਨ ਕਿੰਨੇ ਬੁਰੇ ਹਾਲਾਤਾਂ ਚੋਂ ਲੰਘ ਰਹੇ ਨੇ। ਉਤੋਂ ਇਸ ਇਲਾਕੇ ਵਿੱਚ ਜੰਗਲੀ ਕੁੱਤਿਆਂ ਦਾ ਕਹਿਰ ਵੀ ਵੇਖਣ ਨੂੰ ਮਿਲ ਰਿਹਾ ਹੈ, ਜੋ ਪਿਆਸ ਨਾਲ ਤੜਫ ਰਹੇ ਜਾਨਵਰਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਡੈਮ ਦੇ ਆਲੇ-ਦੁਆਲੇ ਦੇ ਪਿੰਡਾਂ ਦੇ ਨੌਜਵਾਨਾਂ ਨੇ ਬੇਜ਼ੁਬਾਨ ਜਾਨਵਰਾਂ ਨੂੰ ਬਚਾਉਣ ਲਈ ਆਪਣੇ ਪੱਧਰ ਤੇ ਪਾਣੀ ਮੁਹੱਈਆ ਕਰਵਾਉਣ ਦਾ ਹੀਲਾ ਕੀਤਾ ਹੈ, ਜੋ ਕਰੀਬ ਇੱਕ ਮਹੀਨੇ ਤੋਂ ਡੈਮ ਦੀ ਤਲਹੱਟੀ ਦੀ ਵੱਡੇ ਵੱਡੇ ਟੋਏ ਪੁੱਟ ਕੇ ਉਹਨਾਂ ਵਿੱਚੋਂ ਪਾਣੀ ਭਰ ਰਹੇ ਨੇ, ਤਾਂ ਜੋ ਜੰਗਲੀ ਜੀਵ ਪਾਣੀ ਦੀ ਕਮੀ ਨਾਲ ਨਾ ਮਰਨ। ਡੈਮ 'ਚ ਪਈਆਂ ਕਿਸ਼ਤੀਆਂ ਵਿੱਚ ਵੀ ਤਰਪਾਲਾਂ ਪਾ ਕੇ ਉਹਨਾਂ ਵਿੱਚ ਪਾਣੀ ਭਰਿਆ ਜਾ ਰਿਹਾ ਹੈ, ਤਾਂ ਜੋ ਬੇਜ਼ੁਬਾਨਾਂ ਨੂੰ ਪਾਣੀ ਦੀ ਭਾਲ ਵਿੱਚ ਬਹੁਤਾ ਭਟਕਣਾ ਨਾ ਪਏ। ਇਹ ਨੌਜਵਾਨ ਮਰ ਚੁੱਕੇ ਜਾਨਵਰਾਂ ਨੂੰ ਦਫਨਾਉਣ ਦਾ ਕੰਮ ਵੀ ਪ੍ਰਸ਼ਾਸਨ ਦੀ ਮਦਦ ਨਾਲ ਕਰ ਰਹੇ ਨੇ।
ਹੁਣ ਤੱਕ ਛੇ ਸੌ ਪਸ਼ੂ ਮਰ ਚੁੱਕਿਆ ਜੀ, ਅਤੇ ਇੱਥੇ ਜੰਗਲੀ ਕੁੱਤਿਆਂ ਨੇ ਵੀ ਥੋੜ੍ਹਾ ਜਿਹਾ ਕੁ ਘਾਣ ਕੀਤਾ ਹੋਇਆ। ਉਹ ਇਹਨਾਂ ਨੂੰ ਜਾਨਵਰਾਂ ਨੂੰ ਮਾਰਦੇ ਆ ਅਤੇ ਖਾਂਦੇ ਆ ਉਹ। ਅਤੇ ਹੁਣ ਅਸੀਂ ਉਹਨਾਂ ਵਾਸਤੇ ਵੀ, ਕੁੱਤਿਆਂ ਵਾਸਤੇ ਵੀ ਕੁਛ ਸਰਕਾਰ ਅੱਗੇ ਵੀ ਰੱਖੀ ਹੈ, ਜਿਹੜਾ ਜੰਗਲਾਤ ਮਹਿਕਮਾ ਉਹਦੇ ਅੱਗੇ ਵੀ ਅਪੀਲ ਕੀਤੀ ਹੈ ਕਿ ਇਹ ਕੁੱਤਿਆਂ ਤੋਂ ਥੋੜ੍ਹਾ ਛੁਟਕਾਰਾ ਦਵਾਇਆ ਜਾਵੇ।
ਇਹ ਭਾਜੀ ਦਸ ਕਿਲੋਮੀਟਰ, ਮਤਲਬ ਕਿ ਦੋਨੇ ਤਿੰਨੇ ਚਾਰੋਂ ਸਾਈਡ ਨੂੰ ਦਸ ਕਿਲੋਮੀਟਰ ਦੀ ਰੇਂਜ, ਮਤਲਬ ਕਿ ਐਡੀ ਵੱਡਾ ਜੰਗਲ ਹੈਗਾ। ਜਾਨਵਰ ਤਕਰੀਬਨ ਸਾਰੇ ਜਾਨਵਰ ਹੈਗੇ ਇਹਦੇ 'ਚ, ਇੱਕ ਨਹੀਂ ਸਾਰੇ ਜਾਨਵਰ ਹੈਗੇ, ਸਾਰੇ ਤਰ੍ਹਾਂ ਦੇ ਜਾਨਵਰ ਹੈਗੇ। ਹਾਂਜੀ, ਅਤੇ ਬਸ ਪਾਣੀ ਦਾ ਹੀ ਸੋਲਿਊਸ਼ਨ, ਮਤਲਬ ਜੋ ਵੀ ਇਹਦੀ ਬਣਦੀ ਕਾਰਵਾਈ ਕੀਤੀ ਜਾਵੇ, ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਇਹ ਤਿੰਨ ਤੋਂ ਚਾਰ ਮਹੀਨੇ ਇਹਨੂੰ ਸੁੱਕਦੇ ਨੂੰ ਹੋ ਗਏ, ਇੱਕ ਮੰਥ ਹੋ ਗਏ ਜੀ ਆਪਾਂ ਨੂੰ ਪਾਣੀ ਪਾਉਂਦੇ।
ਅਸੀਂ ਪ੍ਰਸ਼ਾਸਨ ਨੂੰ ਕਿਹਾ, ਜਦੋਂ ਵੀ ਪਸ਼ੂ ਮਰਦੇ ਆ ਨਾ, ਅਸੀਂ ਉਹਨਾਂ ਨੂੰ ਮੈਸੇਜ ਲਾ ਦਿੰਦੇ ਹਾਂ ਅਤੇ ਉਹ ਸਾਡੇ ਇੱਥੇ ਆ ਕੇ ਜੇ ਬੀ ਸੀ ਭੇਜਦੇ ਆ ਅਤੇ ਅਸੀਂ ਪਸ਼ੂਆਂ ਨੂੰ ਦੱਬ ਦਿੰਦੇ ਹਾਂ।
ਪਿੰਡ ਪੜੱਛ ਨੇੜੇ ਇਹ ਡੈਮ ਨੱਬੇ ਦੇ ਦਹਾਕੇ ਵਿੱਚ ਬਣਨਾ ਸ਼ੁਰੂ ਹੋਇਆ ਸੀ ਤੇ ਉੱਨੀ ਸੌ ਬਾਨਵੇਂ 'ਚ ਇਹ ਡੈਮ ਬਣ ਕੇ ਤਿਆਰ ਹੋ ਗਿਆ ਸੀ। ਡੈਮ ਬਣਨ ਦੇ ਨਾਲ ਲੋਕਾਂ ਨੂੰ ਪਾਣੀ ਦੀ ਕਮੀ ਤੋਂ ਰਾਹਤ ਮਿਲੀ ਸੀ ਤੇ ਜ਼ਮੀਨ ਨੂੰ ਪਾਣੀ ਵੀ ਲੱਗਣਾ ਸ਼ੁਰੂ ਹੋ ਚੁੱਕਾ ਸੀ। ਡੈਮ ਬਣਨ ਦੇ ਕਰੀਬ ਇੱਕ ਦਹਾਕੇ ਬਾਅਦ ਭਾਵ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਥੇ ਪਹਿਲਾ ਸੋਕਾ ਪਿਆ, ਫਿਰ ਛੇ ਸਾਲ ਬਾਅਦ ਦੋ ਹਜ਼ਾਰ ਅਠਾਰਾਂ 'ਚ ਦੂਜਾ ਸੋਕਾ ਪਿਆ ਤੇ ਫਿਰ ਦੋ ਹਜ਼ਾਰ ਇੱਕੀ ਉਸ ਮਗਰੋਂ ਇਸ ਵਾਰ ਫਿਰ ਡੈਮ ਵਿੱਚ ਸੋਕਾ ਪਿਆ ਹੈ, ਜਿਸ ਕਾਰਨ ਆਲੇ ਦੁਆਲੇ ਦੇ ਪਿੰਡਾਂ ਵਿੱਚ ਪਾਣੀ ਦੀ ਭਾਰੀ ਕਮੀ ਮਹਿਸੂਸ ਕੀਤੀ ਜਾ ਰਹੀ ਹੈ। ਪਿੰਡਾਂ ਦੇ ਲੋਕਾਂ ਨੂੰ ਹੁਣ ਪਾਣੀ ਵਾਲੇ ਟੈਂਕਰਾਂ ਦਾ ਸਹਾਰਾ ਹੈ ਤੇ ਖੇਤ ਪਾਣੀ ਦੀ ਕਿੱਲਤ ਕਾਰਨ ਬੰਜਰ ਹੋ ਰਹੇ ਨੇ।
ਉੱਨੀ ਸੌ ਨੱਬੇ ਵਿੱਚ ਬਣਨਾ ਸਟਾਰਟ ਹੋਇਆ ਸੀਗਾ, ਉੱਨੀ ਸੌ ਬਾਨਵੇਂ ਦੇ ਵਿੱਚ ਜ਼ਮੀਨਾਂ ਨੂੰ ਪਾਣੀ ਲੱਗਣ ਲੱਗ ਗਿਆ ਸੀਗਾ, ਬਣ ਕੇ ਤਿਆਰ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹ ਦੋ ਹਜ਼ਾਰ ਬਾਰਾਂ 'ਚ ਸੋਕਾ ਆਇਆ, ਫਿਰ ਦੋ ਹਜ਼ਾਰ ਅਠਾਰਾਂ 'ਚ ਆਇਆ, ਫਿਰ ਇੱਕੀ 'ਚ ਆਇਆ ਅਤੇ ਹੁਣ ਚੌਵੀ 'ਚ ਆਇਆ। ਖਾਣ ਨੂੰ ਦਾਣੇ, ਮੱਕੀ, ਕਣਕ ਅਤੇ ਚਾਰਾ ਪਸ਼ੂਆਂ ਵਾਸਤੇ ਇਸੇ ਪਾਣੀ ਦੇ ਸਿਰ 'ਤੇ ਹੁੰਦਾ ਸੀਗਾ। ਹੁਣ ਉਹ ਖਾਲੀ ਪਿਆ, ਸਾਨੂੰ ਮੁੱਲ ਦੀ ਕਣਕ ਲੈਣੀ ਪੈ ਰਹੀ ਹੈ, ਮੁੱਲ ਦਾ ਹੀ ਚਾਰਾ ਲੈਣਾ ਪੈਂਦਾ ਪਸ਼ੂਆਂ ਵਾਸਤੇ ਅਤੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੈ ਜੀ ਸਾਨੂੰ। ਪੀਣ ਵਾਲੇ ਪਾਣੀ ਦੀ ਵੀ ਬਹੁਤ ਦਿੱਕਤ ਹੈ ਜੀ। ਹਾਂਜੀ ਹਾਂ, ਹੁਣ ਟੈਂਕਰ ਲੈ ਕੇ ਆਉਂਦੇ ਹਾਂ।
ਆਬ ਦੇ ਰਾਜੇ ਪੰਜਾਬ 'ਚ ਇਹ ਹਾਲਾਤ ਵੱਡੀ ਚਿੰਤਾ ਦਾ ਵਿਸ਼ਾ ਹੈ। ਸੋ ਲੋੜ ਹੈ ਸਮਾਂ ਰਹਿੰਦਿਆਂ ਸਰਕਾਰ ਇਹਨਾਂ ਹਾਲਾਤਾਂ ਨਾਲ ਨਜਿੱਠਣ ਲਈ ਪੁਖਤਾ ਕਦਮ ਚੁੱਕੇ, ਨਹੀਂ ਤਾਂ ਉਹ ਦਿਨ ਬਹੁਤੇ ਦੂਰ ਨਹੀਂ ਜਦੋਂ ਪੰਜਾਬ ਪਾਣੀ ਤੋਂ ਮਹਿਰੂਮ ਹੋ ਜਾਏਗਾ ਤੇ ਆਬ ਦੀ ਧਰਤੀ ਬੰਜਰ। ਮੋਹਾਲੀ ਤੋਂ ਦਲਜੀਤ ਸਿੰਘ ਦੀ ਰਿਪੋਰਟ, PTC News.